ਵੀਸੀ ਤੋਂ ਇਹੀ ਪੁੱਛਿਆ ਗਿਆ ਕਿ ਸਾਨੂੰ ਕਲੀਅਰ ਦੱਸਿਆ ਜਾਵੇ ਤੁਹਾਡੀ ਗੱਲਬਾਤ ਕੀ ਹੋ ਰਹੀ ਆ, ਪੋਜ਼ਿਟਿਵ ਆ, ਨੈਗੇਟਿਵ ਆ, ਉਹ ਕੀ ਕਹਿ ਰਹੇ ਨੇ, ਤੁਸੀਂ ਕੀ ਕਹਿ ਰਹੇ ਹੋ। ਉਹਨਾਂ ਦਾ ਕਹਿਣਾ ਹੈ ਕਿ ਬਹੁਤ ਪੋਜ਼ਿਟਿਵਲੀ ਸਾਡੀ ਗੱਲ ਹੋਈ ਹੈ ਤੇ ਆਉਣ ਵਾਲੇ 1-2 ਦਿਨਾਂ ਦੇ ਅੰਦਰ ਅੰਦਰ ਉੱਥੋਂ ਜਿਹੜਾ ਸ਼ਡਿਊਲ ਆ ਉਹ ਜਾਰੀ ਹੋ ਜਾਊਗਾ। ਉਹਨਾਂ ਨੇ ਇੱਕ ਵੈਟਿੰਗ ਕਮੇਟੀ ਬਣਾਤੀ ਸੀ ਕਿ ਇੱਥੇ ਕਿਹੜਾ ਕਿਹੜਾ ਸਪੀਕਰ ਬੋਲ ਸਕਦਾ, ਕਿ ਉਹ ਕਮੇਟੀ ਸਕ੍ਰੈਪ ਕਰੀ ਜਾਵੇ, ਇਹ ਨਹੀਂ ਦੱਸਣਗੇ ਇੱਥੇ ਕੌਣ ਬੋਲ ਸਕਦਾ। ਮਤਲਬ ਇਸ ਦੇਸ਼ 'ਚ ਕਹਿੰਦੇ ਨੇ ਕਿ ਕਾਨੂੰਨ ਦਾ ਰਾਜ ਆ ਜੀ, ਜੇ ਕੋਈ ਇਹੋ ਜਿਹੀ ਗੱਲ ਹੁੰਦੀ ਹੈ ਕਾਨੂੰਨੀ ਕਾਰਵਾਈ ਕਰ ਲੈਣ, ਪਰ ਇਹ ਨਹੀਂ ਦੱਸਣਗੇ ਕਿ ਆਹ ਬੋਲ ਸਕਦਾ, ਨਹੀਂ ਬੋਲ ਸਕਦਾ।
ਤਰ੍ਹਾਂ ਪੰਜਾਬ ਹਰਿਆਣੇ ਦੀ ਜਿਹੜੀ ਪੁਲਿਸ ਹੈ ਉਹ ਮੋਹਾਲੀ ਦੇ ਵਿੱਚ ਐਂਟਰ ਹੋ ਜਾਂਦੀ ਹੈ, ਉੱਥੇ ਜਾ ਕੇ ਖੜਦੀ ਹੈ, ਤਾਂ ਜਾਂ ਪੰਜਾਬ ਦੀ ਪੁਲਿਸ ਜਿਹੜੀ ਹੈ ਇੱਥੇ ਨੌਜਵਾਨਾਂ ਨੂੰ ਰੋਕਣ ਦੇ ਲਈ ਆਉਂਦੀ ਹੈ, ਉਹਨੂੰ ਲੈ ਕੇ ਮੋਰਚੇ ਦੇ ਵੱਲੋਂ ਕੀ ਕੁਝ ਪ੍ਰਤੀਕਿਰਿਆ ਹੈ?
ਤੁਸੀਂ ਬਾਈ ਜੀ ਪੰਜਾਬ ਪੁਲਿਸ ਦੇ ਹੋ, ਕਿਉਂ ਆਏ ਹੋ ਇੱਥੇ? ਆਹ ਡੰਡਾ ਤੁਹਾਡੇ ਕੋਲ ਪਲਾਸਟਿਕ ਦਾ ਫੜਿਆ ਹੋਇਆ ਹੈ।
ਅਸੀਂ ਮੰਨਦੇ ਹਾਂ ਕਿ ਹਰਿਆਣੇ ਤਾਂ ਚਲੋ ਬੀਜੇਪੀ ਦਾ ਰਾਜ ਆ, ਉਹਨਾਂ ਨੂੰ ਤਾਂ ਮੈਂ ਸਮਝ ਆਉਂਦਾ ਵੀ ਉਹਨਾਂ ਦੀ ਤਾਂ ਮਜਬੂਰੀ ਕੀ ਹੈ ਜੀ, ਵੀ ਉਹਨਾਂ ਤੋਂ ਉਹੀ ਕੁਛ ਕਰਨਾ। ਪਰ ਜਿਹੜੀ ਪੰਜਾਬ ਪੁਲਿਸ ਇੱਥੇ ਗੇਟ ਨੰਬਰ 1 ਤੇ ਲਾਠੀ ਚਾਰਜ ਕਰ ਰਹੀ ਸੀ, ਸਾਨੂੰ ਉਹ ਸਮੱਸਿਆ ਲੱਗ ਰਹੀ ਹੈ ਤੇ ਉਹਦੀ ਮੋਰਚੇ ਨੇ ਨਿਖੇਧੀ ਵੀ ਕਰੀ ਆ। ਤੇ ਅਸੀਂ ਮਤਲਬ ਅਪੀਲ ਕਹਿ ਲਓ, ਚੇਤਾਵਨੀ ਕਹਿ ਲਓ, ਇਹ ਭਗਵੰਤ ਮਾਨ ਸਰਕਾਰ ਵਾਸਤੇ ਹੈਗੀ ਆ, ਕਿਉਂਕਿ ਹੋਮ ਮਿਨਿਸਟਰ ਮਾਨ ਸਾਹਿਬ ਆਪ ਨੇ। ਕਮਾਲ ਦੀ ਗੱਲ ਤਾਂ ਇਹ ਸੀ ਨਾ, ਦਿਨੇਸ਼ ਚੱਢਾ ਦੀ ਡਾਂਗਾਂ ਪੈ ਰਹੀਆਂ ਸੀ, ਮਾਰ ਪੰਜਾਬ ਪੁਲਿਸ ਰਹੀ ਆ ਕਿ ਜੇ ਸਾਡੇ MLA ਦਾ ਜ਼ੋਰ ਨਹੀਂ ਇੰਨਾ ਚੱਲਦਾ, ਫਿਰ ਤਾਂ ਪੰਜਾਬ ਦਾ ਜ਼ੋਰ ਸਵਾਹ ਚੱਲੂਗਾ ਜੀ। ਸਭ ਨੂੰ ਵੀ ਅਸੀਂ ਕਿਹਾ ਕਿ ਯਾਰ ਇਹ ਤਾਂ ਮਤਲਬ ਕੋਈ ਤੁਸੀਂ ਸਾਡੀ ਸਪੋਰਟ 'ਚ ਆ ਰਹੇ ਹੋ, ਪੁਲਿਸ ਥੋੜ੍ਹੀ ਸਾਡੇ ਡਾਂਗਾਂ ਮਾਰ ਰਹੀ ਆ। ਦਿਨਕਰ ਗੁਪਤਾ ਪਹਿਲਾਂ NIA chief ਸੀਗਾ, ਹੁਣ ਦਿਨਕਰ ਗੁਪਤਾ ਦੇ ਹਿਸਾਬ ਨਾਲ ਪੰਜਾਬ ਪੁਲਿਸ ਚੱਲਿਆ ਕਰੂਗੀ। ਹੁਣ ਉਹ ਸੈਂਟਰ 'ਚ ਬੈਠਾ, ਮਤਲਬ ਉਹ ਪਹਿਲਾਂ ਪੰਜਾਬ ਦਾ DG ਸੀ, ਹੁਣ NIA chief ਆ, ਫਿਰ ਉਹਦੇ ਹਿਸਾਬ ਨਾਲ ਪੰਜਾਬ ਪੁਲਿਸ ਚੱਲਦੀ ਹੈ, ਜਾਂ ਤਾਂ ਐਂ ਹੋ ਗਿਆ ਹੋਊਗਾ। ਜੇ ਫਿਰ ਪੰਜਾਬ ਕੋਲ ਆਪਦੀ ਪੁਲਿਸ ਵੀ ਨਹੀਂ ਬਚੀ ਜੀ, ਫਿਰ ਪੰਜਾਬ 'ਚ ਤਾਂ ਐਮਰਜੈਂਸੀ ਲੱਗਣੀ ਬਾਕੀ ਰਹਿ ਗਈ। ਜੇ ਉਦੋਂ ਤੱਕ ਚੋਣਾਂ ਅਨਾਉਂਸ ਨਹੀਂ ਹੁੰਦੀਆਂ ਤਾਂ ਅਸੀਂ ਫਿਰ ਇਹ ਜ਼ਿੰਮੇਵਾਰੀ ਲਵਾਂਗੇ ਜੀ ਕਿ ਇੱਥੇ ਕੋਈ ਪੇਪਰ ਨਹੀਂ ਹੋਣਗੇ ਤੇ ਐਡਮਿਨ ਬਲਾਕ ਬੰਦ ਕਰਿਆ ਜਾਊਗਾ। ਅਸੀਂ ਸਪਸ਼ਟ ਹਾਂ ਕਿ ਯੂਨੀਵਰਸਿਟੀ ਚੱਲੂਗੀ ਤਾਂ ਪੰਜਾਬ ਦੇ ਤੇ ਵਿਦਿਆਰਥੀਆਂ ਦੇ ਹੱਕਾਂ ਅਨੁਸਾਰ ਚੱਲੂਗੀ, ਉਹਨਾਂ ਨੂੰ ਜੇ ਹੱਕ ਮਿਲਣਗੇ ਉਸ ਅਨੁਸਾਰ ਚੱਲੂਗੀ।
The Punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਛਲੇੜੀ। ਤਾਂ PU ਦੇ ਵਿੱਚ ਮੋਰਚਾ ਲਗਾਤਾਰ ਜਾਰੀ ਹੈ। ਹਾਲਾਂਕਿ 10 ਤਰੀਕ ਦੀ ਇੱਕ ਵੱਡੀ ਕਾਲ ਸੀ, ਵੱਡੀ ਕਾਲ ਤੋਂ ਬਾਅਦ ਹੁਣ ਕੀ ਕੁਝ ਚੱਲ ਰਿਹਾ ਹੈ ਮੋਰਚੇ ਦੇ ਵਿੱਚ ਉਸ ਦੇ ਬਾਰੇ ਵੀ ਜਾਣਾਂਗੇ। ਤੇ ਇੱਕ ਜਿਹੜੀ ਮੋਰਚੇ ਦੇ ਆਗੂਆਂ ਦੀ ਇੱਕ ਮੀਟਿੰਗ ਹੋਈ ਹੈ ਸੈਨੇਟ ਨੂੰ ਲੈ ਕੇ, ਉਸ ਮੀਟਿੰਗ ਦੇ ਵਿੱਚ ਕੀ ਕੁਝ ਨਤੀਜੇ ਜਿਹੜੇ ਦੇਖਣ ਨੂੰ ਮਿਲੇ ਨੇ, ਬਾਈ ਰਮਨ ਹੋਣੀ ਸਾਡੇ ਨਾਲ ਨੇ। ਬਾਈ, ਇੱਕ ਤਾਂ ਜਿਹੜੀ 10 ਤਰੀਕ ਦੀ ਵੱਡੀ ਕਾਲ ਸੀ, ਵੱਡਾ ਇਕੱਠ ਇੱਥੇ ਦੇਖਣ ਨੂੰ ਮਿਲਿਆ, ਉਸ ਤੋਂ ਬਾਅਦ ਕੀ ਹੁਣ ਮੋਰਚੇ ਦੇ ਵਿੱਚ ਕੀ ਕੁਝ ਚੱਲ ਰਿਹਾ ਉਹ ਜ਼ਰੂਰ ਸਾਨੂੰ ਇੱਕ ਵਾਰ ਦੱਸ ਦਿਓ।
10 ਤਰੀਕ ਦੀ ਕਾਲ ਤਾਂ ਜੀ ਦੇਖੋ ਤੁਸੀਂ ਸਾਰੇ ਇੱਥੇ ਹੀ ਸੀਗੇ, ਤੁਸੀਂ ਦੇਖਿਆ ਕਿ ਮਤਲਬ ਪੰਜਾਬ ਨੇ ਆਪਦਾ ਹੱਕ ਜਤਾਉਣ ਪੰਜਾਬੀ ਇੱਥੇ ਪਹੁੰਚੇ ਹੋਏ ਸੀ ਤੇ ਮਤਲਬ ਚੰਡੀਗੜ੍ਹ ਪੁਲਿਸ ਨੇ ਤਮਾਮ ਕੋਸ਼ਿਸ਼ਾਂ ਕਰੀਆਂ ਤੇ ਮਤਲਬ ਉਹਨਾਂ ਨੂੰ ਮਤਲਬ ਜਿਹਨੂੰ ਕਹਿੰਦੇ ਉਧੇੜਦੇ ਹੋਏ ਮਤਲਬ ਪੰਜਾਬੀ ਇੱਥੇ ਪਹੁੰਚੇ ਤੇ ਆਪਦਾ ਨਾਅਰਾ ਬੁਲੰਦ ਕਰਿਆ ਜੀ। ਉਸ ਦਿਨ ਤੋਂ ਬਾਅਦ ਮਤਲਬ ਬਹੁਤ ਲੋਕਾਂ ਦਾ ਮਤਲਬ ਸਾਨੂੰ ਆ ਵੀ ਰਿਹਾ ਸੀ ਅੱਗੇ ਤਾਂ ਮਤਲਬ ਕਾਲ ਤਾਂ ਜੀ ਇਹ ਤੈਅ ਹੋ ਰਿਹਾ ਕਿ ਜੇ ਤਾਂ ਮਤਲਬ ਇਹ ਮੰਗ ਮੰਨ ਲਈ ਜਾਂਦੀ ਹੈ, ਕਿਉਂਕਿ ਅੰਦਰ ਖਾਤੇ ਜਿੰਨੀ ਗੱਲਬਾਤ ਹੋ ਰਹੀ ਹੈ ਸਾਨੂੰ ਪਿਛਲੇ 3-4 ਦਿਨ ਤੋਂ ਇਸੇ ਲੜੀ 'ਚ ਗੱਲ ਹੋ ਰਹੀ ਆ ਕਿ ਅੱਜ ਜਾਂ ਕੱਲ੍ਹ 'ਚੋਂ ਨੋਟੀਫਿਕੇਸ਼ਨ ਆ ਜਾਊਗਾ। ਤਾਂ ਜੋ ਉਸੇ ਸਿਲਸਿਲੇ 'ਚ ਹੀ ਵੀਸੀ ਨਾਲ ਮੁਲਾਕਾਤ ਸੀਗੀ। ਵੀਸੀ ਤੋਂ ਇਹੀ ਪੁੱਛਿਆ ਗਿਆ ਕਿ ਸਾਨੂੰ ਕਲੀਅਰ ਦੱਸਿਆ ਜਾਵੇ ਤੁਹਾਡੀ ਗੱਲਬਾਤ ਕੀ ਹੋ ਰਹੀ ਆ, ਪੋਜ਼ਿਟਿਵ ਆ, ਨੈਗੇਟਿਵ ਆ, ਉਹ ਕੀ ਕਹਿ ਰਹੇ ਨੇ, ਤੁਸੀਂ ਕੀ ਕਹਿ ਰਹੇ ਹੋ, ਕੀ ਸ਼ਡਿਊਲ ਭੇਜਿਆ। ਉਹ ਕਹਿੰਦੇ ਯਾਰ ਸ਼ਡਿਊਲ ਅਸੀਂ ਤੁਹਾਨੂੰ ਦਿਖਾ ਸਕਦੇ ਹਾਂ, ਅਸੀਂ ਆਪਦੇ ਵੱਲੋਂ ਜਾਰੀ ਨਹੀਂ ਕਰ ਸਕਦੇ।
ਤੇ ਉਹਨਾਂ ਦਾ ਕਹਿਣਾ ਹੈ ਕਿ ਬਹੁਤ ਪੋਜ਼ਿਟਿਵਲੀ ਸਾਡੀ ਗੱਲ ਹੋਈ ਹੈ ਤੇ ਆਉਣ ਵਾਲੇ 1-2 ਦਿਨਾਂ ਦੇ ਅੰਦਰ ਅੰਦਰ ਉੱਥੋਂ ਜਿਹੜਾ ਸ਼ਡਿਊਲ ਆ ਉਹ ਜਾਰੀ ਹੋ ਜਾਊਗਾ। ਤੇ ਮੋਰਚੇ ਨੂੰ ਲੈ ਕੇ ਉਹਨਾਂ ਨੇ ਪੁੱਛਣਾ ਸੀ ਕਿ ਯਾਰ ਤੁਸੀਂ ਕਦੋਂ ਤੱਕ ਬੈਠੇ ਰਹੋਗੇ, ਕੀ ਆ? ਸਾਡਾ ਇਹ ਸੀਗਾ ਜਦ ਤੱਕ ਸ਼ਡਿਊਲ ਨਹੀਂ ਆਉਂਦਾ ਕੁਝ ਵੀ ਹੋਈ ਚੱਲੇ, ਇਹ ਮੋਰਚਾ ਜਾਰੀ ਰਹੂਗਾ। ਤੇ ਜੇ ਮਤਲਬ ਇਹ ਟਾਲ ਮਟੋਲ ਵਾਲਾ ਐਟੀਟਿਊਡ ਰਿਹਾ, ਐਂ ਮਤਲਬ ਉਹ ਲੰਬਾ ਟਾਈਮ ਕਰਦੇ ਰਹੇ, ਤਾਂ ਆਉਣ ਵਾਲੇ ਦਿਨਾਂ 'ਚ ਇੱਥੇ ਪੇਪਰ ਨੇ, ਫਿਰ ਉਹਨਾਂ ਗੱਲਾਂ 'ਚ ਵੀ ਸਮੱਸਿਆ ਹੋਊਗੀ ਜੀ, ਪੇਪਰ ਪੂਪਰ ਵੀ ਨਹੀਂ ਫਿਰ ਇੱਥੇ ਹੋਣਗੇ। ਮਤਲਬ ਜੇ ਯੂਨੀਵਰਸਿਟੀ ਚੱਲੂਗੀ ਤਾਂ ਪੰਜਾਬ ਦੇ ਸਟੂਡੈਂਟਾਂ ਦੇ ਹਿੱਤਾਂ ਦੇ ਅਨੁਸਾਰ ਚੱਲੂਗੀ ਜੀ, ਨਹੀਂ ਫਿਰ ਯੂਨੀਵਰਸਿਟੀ ਚੱਲਣ ਦਾ ਵੀ ਕੋਈ ਮਤਲਬ ਨਹੀਂ ਹੈਗਾ ਜੀ।
ਇੱਕ ਇਹ ਹੁੰਦਾ ਨਾ ਕਿ ਵੱਡੀ ਕਾਲ ਹੋ ਜਾਂਦੀ ਹੈ, ਉਸ ਤੋਂ ਬਾਅਦ ਇੱਕ ਲੱਗਣ ਲੱਗ ਜਾਂਦਾ ਵੀ ਸ਼ਾਇਦ ਹੁਣ ਵੱਡਾ ਕੰਮ ਹੋ ਗਿਆ, ਵੀ ਉਦੋਂ ਬਾਅਦ ਨਫਰੀ ਇੱਥੇ ਵੱਧ ਰਹੀ ਆ, ਹੋਰ ਜਿਹੜੇ ਲੋਕ ਨੇ ਆ ਰਹੇ ਆ ਜਾਂ ਕਿਵੇਂ?
ਨਹੀਂ ਦੇਖੋ ਜੀ, ਲੋਕ ਤਾਂ ਨਿਰੰਤਰ ਮਤਲਬ ਇੱਥੇ ਆਈ ਜਾ ਰਹੇ ਨੇ, ਮਤਲਬ ਇੱਥੇ ਸਾਰਾ ਦਿਨ ਮਤਲਬ ਤੁਸੀਂ ਦੇਖ ਸਕਦੇ ਹੋ ਐਂ ਇਕੱਠ ਐਵੇਂ ਹੀ ਰਹਿ ਰਿਹਾ ਜੀ। ਇੱਕ ਤਾਂ ਚਲੋ ਇਕੱਠ ਉਵੇਂ ਦਾ ਹੁੰਦਾ ਕਿ ਸਾਨੂੰ ਜ਼ੋਰ ਲਾ ਕੇ ਸੱਦ ਕੇ ਕਰਨਾ ਪਵੇ, ਇੱਕ ਹੁੰਦਾ ਲੋਕ ਆਪ ਮੁਹਾਰੇ ਆ ਰਹੇ ਨੇ। ਪੰਜਾਬ ਦੀਆਂ ਸਾਰੇ ਕਿਸਮ ਦੀਆਂ ਜਥੇਬੰਦੀਆਂ ਆਪ ਮੁਹਾਰੇ ਆ ਰਹੀਆਂ ਨੇ ਜੀ ਰੋਜ਼ ਸਵੇਰੇ ਗੁਰਦਾਸਪੁਰ ਤੋਂ ਲੈ ਕੇ ਤਰਨਤਾਰਨ ਤੋਂ ਲੈ ਕੇ ਮਤਲਬ ਦੂਰ ਦੁਰਾਡੇ ਦੇ ਇਲਾਕਿਆਂ ਤੋਂ ਬੰਦੇ ਇੱਥੇ ਪਹੁੰਚ ਰਹੇ ਨੇ ਰੋਜ਼ ਰੋਜ਼, ਬੰਦੇ ਇੱਥੇ ਰਾਤ ਨੂੰ ਰੁਕ ਵੀ ਰਹੇ ਨੇ ਜੀ। ਤਾਂ ਉਮੀਦ ਤਾਂ ਇਹ ਹੈ ਜੀ, ਦੇਖੋ ਜੇ ਹੁਣ ਉਹ ਸਾਡੀ ਮੰਗ ਮੰਨ ਲੈਂਦੇ ਨੇ ਚੰਗੀ ਗੱਲ ਤਾਂ ਉਹਨਾਂ ਵਾਸਤੇ ਇਹੀ ਹੋਊ ਕਿ ਮੰਨ ਲੈਣ, ਜੇ ਨਹੀਂ ਮੰਨਦੇ ਤਾਂ ਜੀ ਲੋਕਾਂ ਦਾ ਰੋਹ ਵੱਧ ਰਿਹਾ। ਅਗਲੀ ਕਾਲ ਮਤਲਬ ਪਿਛਲੀ ਕਾਲ ਨਾਲੋਂ ਗਿਣਤੀ ਵਾਰ ਵੀ ਵੱਡੀ ਹੋਊਗੀ ਤੇ ਇਹ ਵੀ ਪੱਕੀ ਗੱਲ ਆ ਕਿ ਉਹ ਮਹਿਜ਼ ਯੂਨੀਵਰਸਿਟੀ ਤੱਕ ਸੀਮਤ ਨਹੀਂ ਹੋਊਗੀ। ਤਾਂ ਮਤਲਬ ਹੁਣ ਇਹਨਾਂ ਨੂੰ ਸਮੱਸਿਆ ਇਹ ਗੱਲਾਂ ਤੋਂ ਹੁੰਦੀ ਹੈ ਕਿ ਨਾਅਰੇ ਪੰਜਾਬ ਯੂਨੀਵਰਸਿਟੀ ਦੇ ਲੱਗਦੇ ਨੇ, ਫਿਰ ਚੰਡੀਗੜ੍ਹ ਦੇ ਵੀ ਲੱਗ ਜਾਣਗੇ ਜੀ। ਵੀਸੀ ਨੂੰ ਵੀ ਇਹੀ ਕਿਹਾ ਸੀ ਕਿ ਤੁਸੀਂ ਮਤਲਬ ਜਿੰਨਾ ਛੇਤੀ ਇਹਨੂੰ ਨਿਬੇੜ ਸਕਦੇ ਹੋ ਤੁਹਾਡੇ ਵਾਸਤੇ ਵੀ ਚੰਗਾ, ਸਾਡੇ ਵੀ ਅੱਗੇ ਪੇਪਰ ਨੇ, ਅਸੀਂ ਵੀ ਤਿਆਰੀਆਂ ਤੁਰੀਆਂ ਕਰਨੀਆਂ ਨੇ ਜੀ।
ਹੁਣ ਸਿਰਫ ਸ਼ਡਿਊਲ ਦੀ ਮੰਗ ਰਹਿੰਦੀ ਹੈ ਜਾਂ ਮੰਗਾਂ ਹੋਰ ਵੀ ਰਹਿੰਦੀਆਂ ਕੁਛ?
ਦੇਖੋ ਸ਼ਡਿਊਲ ਦੀ ਮੰਗ ਤਾਂ ਜੀ ਕੇਂਦਰ ਤੋਂ ਆ, ਉਹ ਤਾਂ ਵੀਸੀ ਦੇ ਹੱਥ 'ਚ ਨਹੀਂ ਹੈ। ਵੀਸੀ ਤੋਂ ਤਾਂ ਜਿਹੜੀ ਅੱਜ ਦੀ ਮੀਟਿੰਗ 'ਚ ਸਾਡੀਆਂ ਮੰਗਾਂ ਸੀਗੀਆਂ ਉਹ ਇਹ ਸੀਗਾ, ਇੱਕ ਤਾਂ ਕਿ ਜਦ ਤੱਕ ਇਹ ਚੋਣਾਂ ਨਹੀਂ ਹੁੰਦੀਆਂ, ਕਿਉਂਕਿ ਚੋਣਾਂ ਦੀ ਪ੍ਰਕਿਰਿਆ ਜੀ ਆਲਮੋਸਟ 6 ਮਹੀਨੇ ਦਾ ਪ੍ਰੋਸੈਸ ਆ, ਉਹ ਹੁੰਦੇ ਹੁੰਦੇ ਹੋਣੀਆਂ ਹੁੰਦੀਆਂ ਨੇ, ਵੋਟਾਂ ਬਣਨ ਹੋਰ ਸਾਰੇ ਕਾਸ 'ਚੋਂ ਚੋਣਾਂ ਹੋਣਗੀਆਂ। ਤਾਂ ਜਦ ਤੱਕ ਚੋਣਾਂ ਨਹੀਂ ਹੁੰਦੀਆਂ ਉਦ ਤੱਕ ਵੀਸੀ ਸਿਰਫ ਰੂਟੀਨ ਫੰਕਸ਼ਨਿੰਗ ਕਰੂਗੀ, ਨਵੇਂ ਕੋਈ ਵੱਡੇ ਫੈਸਲੇ ਨਹੀਂ ਲਊਗੀ। ਜਿਵੇਂ ਭਰਤੀ ਨੂੰ ਲੈ ਕੇ ਹੋਰ ਕਈ ਚੀਜ਼ਾਂ ਨੇ, ਉਹ ਜਿਹੇ ਰੂਟੀਨ 'ਚ ਜੋ ਜਾਰੀ ਹੋਇਆ ਹੋਇਆ ਉਹ ਹੀ ਚੱਲੀ ਜਾਊਗਾ। ਤਾਂ ਪਹਿਲੀ ਗੱਲ ਇਹ ਸੀ। ਦੂਜਾ ਇਹ ਕਿ ਜਦੋਂ ਸੈਨੇਟ ਬਣਦੀ ਹੈ ਉਹ ਸਾਰੇ ਫੈਸਲਿਆਂ ਦਾ ਰਿਵਿਊ ਕਰੂਗੀ, ਉਹ ਪ੍ਰੋਸੈਸ ਦਾ ਹੀ ਪਾਰਟ ਆ ਜੀ। ਤੀਜੀ ਜਿਹੜੀ ਗੱਲ ਮਤਲਬ ਇਹ ਹੈ ਕਿ ਪਿਛਲੇ ਸੈਨੇਟ ਦੇ ਧਰਨੇ 'ਚ ਨਾ ਕੁਝ ਕੇਸ ਪਏ ਸੀਗੇ ਜੀ ਵਿਦਿਆਰਥੀਆਂ ਦੇ। ਇੱਕ ਕੇਸ ਸੀਗਾ, ਇੱਕ ਪੰਜ ਜਥੇਬੰਦੀਆਂ ਦੇ ਇਹਨਾਂ ਨੇ ਸਿਵਲ ਸੂਟ ਪਾਇਆ, ਉਹ ਦੋਵੇਂ ਕੇਸ ਯੂਨੀਵਰਸਿਟੀ ਵਿਡਰਾਅ ਕਰੇ, ਜੋ ਜ਼ਰੂਰੀ ਪ੍ਰਕਿਰਿਆ ਦੀ ਲੋੜ ਆ ਉਹ ਕਰਕੇ ਉਹ ਨਿਬੇੜੇ ਕੇਸ।
ਉਦੋਂ ਪਹਿਲਾਂ 100 ਦਿਨ ਧਰਨਾ ਚੱਲਿਆ।
ਹਾਂਜੀ, ਉਦੋਂ ਮਤਲਬ 13 ਵਿਦਿਆਰਥੀਆਂ ਦੇ ਮੈਨੂੰ ਕੁ ਮੇਰੇ ਯਾਦ ਹੈ ਭਗਵੰਤ ਮਾਨ ਦਾ ਘਿਰਾਓ ਕਰਨ ਦੇ ਨਾਂ ਤੇ ਇਹਨਾਂ ਨੇ ਕੇਸ ਪਵਾਇਆ ਸੀਗਾ ਜੀ। ਉਹ 'ਚ ਯੂਨੀਵਰਸਿਟੀ ਕੰਪਲੇਨੈਂਟ ਆ ਤੇ ਉਹ 'ਚ ਗੱਲ ਕਰਕੇ ਐਸਐਸਪੀ ਨਾਲ ਗੱਲ ਕਰਕੇ ਜਿਵੇਂ ਵੀ ਕਰਕੇ ਗੱਲ ਨਿਬੇੜ ਲਓ। ਉਹਦੇ ਤੋਂ ਬਿਨਾਂ ਸਾਡੀ ਮੰਗ ਸੀਗੀ ਜੀ, ਇੱਕ ਤਾਂ ਜਿਹੜੀ ਇਹਨਾਂ ਨੇ ਪਿਛਲੇ ਦਿਨ ਤੁਹਾਡੇ ਯਾਦ ਹੋਊਗਾ ਸਰਦਾਰ ਅਜਮੇਰ ਸਿੰਘ ਨੂੰ ਬੁਲਾਉਣ ਨੂੰ ਲੈ ਕੇ ਰੌਲਾ ਪਿਆ ਸੀਗਾ, ਇਹਨਾਂ ਨੇ ਇੱਕ ਵੈਟਿੰਗ ਕਮੇਟੀ ਬਣਾਤੀ ਸੀ ਕਿ ਇੱਥੇ ਕਿਹੜਾ ਕਿਹੜਾ ਸਪੀਕਰ ਬੋਲ ਸਕਦਾ, ਕਿ ਉਹ ਕਮੇਟੀ ਸਕ੍ਰੈਪ ਕਰੀ ਜਾਵੇ, ਇਹ ਨਹੀਂ ਦੱਸਣਗੇ ਇੱਥੇ ਕੌਣ ਬੋਲ ਸਕਦਾ। ਮਤਲਬ ਇਸ ਦੇਸ਼ 'ਚ ਕਹਿੰਦੇ ਨੇ ਕਿ ਕਾਨੂੰਨ ਦਾ ਰਾਜ ਆ ਜੀ, ਜੇ ਕੋਈ ਇਹੋ ਜਿਹੀ ਗੱਲ ਹੁੰਦੀ ਹੈ ਕਾਨੂੰਨੀ ਕਾਰਵਾਈ ਕਰ ਲੈਣ, ਪਰ ਇਹ ਨਹੀਂ ਦੱਸਣਗੇ ਕਿ ਆਹ ਬੋਲ ਸਕਦਾ ਨਹੀਂ ਬੋਲ ਸਕਦਾ। ਆਰਐਸਐਸ ਦਾ ਕੋਈ ਕਿਸੇ ਦਾ ਇੱਥੇ ਸੰਜੇ ਟੰਡਨ ਦਾ ਪਿਓ ਮਰਦਾ ਜੀ, ਉਹਦਾ ਭੋਗ ਪਾਉਣਾ ਇੱਥੇ ਪ੍ਰੋਗਰਾਮ ਰੱਖਦੇ ਨੇ, ਉਹਨਾਂ ਦੀ ਸ਼ਾਖਾ ਲੱਗਦੀ ਆ, ਉਹ ਇਹਨਾਂ ਨੂੰ ਸਮੱਸਿਆ ਨਹੀਂ ਲੱਗਦੀ। ਸਾਡੇ ਇਹਨਾਂ ਨੂੰ ਮਤਲਬ ਸਪੀਕਰਾਂ ਤੇ ਵੀ ਸਮੱਸਿਆ ਹੋ ਰਹੀ ਆ, ਤਾਂ ਉਹੋ ਜਿਹੀ ਕੋਈ ਵੈਟਿੰਗ ਕਮੇਟੀ ਨਹੀਂ ਹੋਊਗੀ। ਦੂਜਾ ਇਹਨਾਂ ਨੇ PUCSC ਜਿਹੜੀ ਕੌਂਸਲ ਸਟੂਡੈਂਟ ਕੌਂਸਲ ਆ ਜੀ, ਉਹਦੀ ਇੱਕ SOP ਬਣਾਈ ਆ ਕਿ ਕਿਵੇਂ ਕੰਮ ਕਰੂਗੀ ਤੇ ਉਹਨਾਂ ਦਾ ਸੰਵਿਧਾਨ ਨਵਾਂ ਬਣਾਇਆ। ਸਾਡਾ ਇਹ ਕਿ ਉਹ ਸੰਵਿਧਾਨ ਰੱਦ ਕਰਕੇ PUCSC ਦੇ ਮੈਂਬਰਾਂ ਤੇ ਵਿਦਿਆਰਥੀ ਇੱਥੇ ਮਿਲ ਕੇ ਇੱਕ ਸਾਂਝਾ ਕੋਈ ਪ੍ਰਕਿਰਿਆ ਬਣਾਈ ਜਾਵੇ, ਉਹ ਨਹੀਂ ਚੱਲੂਗਾ ਜੀ। ਤੀਜਾ ਸੀ ਕਿ ਰਿਜ਼ਰਵੇਸ਼ਨ ਪਾਲਿਸੀ ਜਿਹੜੀ ਉਹ ਜੋ ਇਹਦੀ ਬਣਦੀ ਉਹ ਲਾਗੂ ਕਰੀ ਜਾਵੇ।
ਜਿਹੜਾ 10 ਤਰੀਕ ਨੂੰ ਵੇਖਣ ਨੂੰ ਮਿਲਿਆ, ਜਿਸ ਤਰ੍ਹਾਂ ਪੰਜਾਬ ਹਰਿਆਣੇ ਦੀ ਜਿਹੜੀ ਪੁਲਿਸ ਹੈ ਉਹ ਮੋਹਾਲੀ ਦੇ ਵਿੱਚ ਐਂਟਰ ਹੋ ਜਾਂਦੀ ਹੈ, ਉੱਥੇ ਜਾ ਕੇ ਖੜਦੀ ਹੈ, ਤਾਂ ਜਾਂ ਪੰਜਾਬ ਦੀ ਪੁਲਿਸ ਜਿਹੜੀ ਹੈ ਇੱਥੇ ਨੌਜਵਾਨਾਂ ਨੂੰ ਰੋਕਣ ਦੇ ਲਈ ਆਉਂਦੀ ਹੈ, ਉਹਨੂੰ ਲੈ ਕੇ ਮੋਰਚੇ ਦੇ ਵੱਲੋਂ ਕੀ ਕੁਝ ਪ੍ਰਤੀਕਿਰਿਆ ਹੈ?
ਮੋਰਚੇ ਨੇ ਬਹੁਤ ਕਲੀਅਰਲੀ ਇਸ ਚੀਜ਼ ਦੀ ਨਿਖੇਧੀ ਕਰੀ ਹੈ ਜੀ, ਖਾਸ ਤੌਰ ਤੇ ਪੰਜਾਬ ਪੁਲਿਸ ਦੇ ਚੰਡੀਗੜ੍ਹ ਚ ਲਾਏ ਜਾਣ ਦੀ। ਦੇਖੋ, ਅਸੀਂ ਮੰਨਦੇ ਹਾਂ ਕਿ ਹਰਿਆਣੇ ਤਾਂ ਚਲੋ BJP ਦਾ ਰਾਜ ਆ, ਉਹਨਾਂ ਨੂੰ ਤਾਂ ਮੈਂ ਸਮਝ ਆਉਂਦਾ ਵੀ ਉਹਨਾਂ ਦੀ ਤਾਂ ਮਜਬੂਰੀ ਕੀ ਹੈ ਜੀ, ਵੀ ਉਹਨਾਂ ਤੋਂ ਉਹੀ ਕੁਝ ਕਰਨਾ, ਪਰ ਜਿਹੜੀ ਪੰਜਾਬ ਪੁਲਿਸ ਇੱਥੇ ਗੇਟ ਨੰਬਰ 1 ਤੇ ਲਾਠੀ ਚਾਰਜ ਕਰ ਰਹੀ ਸੀ, ਸਾਨੂੰ ਉਹ ਸਮੱਸਿਆ ਲੱਗ ਰਹੀ ਹੈ ਤੇ ਉਹਦੀ ਮੋਰਚੇ ਨੇ ਨਿਖੇਧੀ ਵੀ ਕਰੀ ਆ। ਤੇ ਅਸੀਂ ਮਤਲਬ ਅਪੀਲ ਕਹਿ ਲਓ, ਚੇਤਾਵਨੀ ਕਹਿ ਲਓ, ਇਹ ਭਗਵੰਤ ਮਾਨ ਸਰਕਾਰ ਵਾਸਤੇ ਹੈਗੀ ਆ, ਕਿਉਂਕਿ ਹੋਮ ਮਿਨਿਸਟਰ ਮਾਨ ਸਾਹਿਬ ਆਪ ਨੇ ਉਹ ਜ਼ਿੰਮੇਵਾਰੀ ਨਿਰਧਾਰਤ ਕਰਨ ਕਿਹੜੇ ਅਫਸਰਾਂ ਨੇ ਲਾਈ ਤੇ ਕਿਉਂ ਲਾਈ। ਐਡੀ ਗੱਲ ਆ, ਉਹਨਾਂ ਦੇ ਮਤਲਬ MLA ਇੱਥੇ ਪਹੁੰਚ ਰਹੇ ਨੇ, ਦਿਨੇਸ਼ ਚੱਡਾ, ਮਾਲਵਿੰਦਰ ਕੰਗ ਉਹਨਾਂ ਦੇ ਮਤਲਬ MP ਨੇ ਇੱਥੇ ਪਹੁੰਚ ਰਹੇ ਨੇ। ਜੇ ਉਹ ਮਤਲਬ ਕਮਾਲ ਦੀ ਗੱਲ ਤਾਂ ਇਹ ਸੀ ਨਾ, ਦਿਨੇਸ਼ ਚੱਡਾ ਦੀ ਡਾਂਗਾਂ ਪੈ ਰਹੀਆਂ ਸੀ, ਮਾਰ ਪੰਜਾਬ ਪੁਲਿਸ ਰਹੀ ਆ ਕਿ ਜੇ ਸਾਡਾ ਇੰਨਾ ਸਾਡੇ MLA ਦਾ ਜ਼ੋਰ ਨਹੀਂ ਇੰਨਾ ਚੱਲਦਾ, ਫਿਰ ਤਾਂ ਪੰਜਾਬ ਦਾ ਜ਼ੋਰ ਸਵਾਹ ਚੱਲੂਗਾ ਜੀ। ਤਾਂ ਇਹ ਅਸੀਂ ਮੋਰਚੇ ਵੱਲੋਂ ਨਿਖੇਧੀ ਵੀ ਕਰੀ ਆ ਤੇ ਉਹ ਜ਼ਿੰਮੇਵਾਰੀ ਵੀ ਨਿਰਧਾਰਤ ਕਰਨ ਦੀ ਗੱਲ ਉਹਨਾਂ ਨਾਲ ਕਰੀ ਆ ਕਿ ਜ਼ਿੰਮੇਵਾਰੀ ਨਿਰਧਾਰਤ ਕਰੋ। ਕੰਗ ਸਾਹਿਬ ਨੂੰ ਵੀ ਅਸੀਂ ਕਿਹਾ ਕਿ ਯਾਰ ਇਹ ਤਾਂ ਮਤਲਬ ਕੋਈ ਤੁਸੀਂ ਸਾਡੀ ਸਪੋਰਟ 'ਚ ਆ ਰਹੇ ਹੋ, ਪੁਲਿਸ ਥੋੜੀ ਸਾਡੇ ਡਾਂਗਾਂ ਮਾਰ ਰਹੀ ਆ। ਇਹ ਤਾਂ ਬਹੁਤ ਕਲੀਅਰ ਆ ਕਿ ਫਿਰ ਜਾਂ ਤਾਂ ਫਿਰ ਇਹ ਹੋ ਚੁੱਕਿਆ ਕਿ ਬਈ ਦਿਨਕਰ ਗੁਪਤਾ ਪਹਿਲਾਂ NIA chief ਸੀਗਾ, ਹੁਣ ਦਿਨਕਰ ਗੁਪਤਾ ਦੇ ਹਿਸਾਬ ਨਾਲ ਪੰਜਾਬ ਪੁਲਿਸ ਚੱਲਿਆ ਕਰੂਗੀ, ਹੁਣ ਉਹ ਸੈਂਟਰ 'ਚ ਬੈਠਾ, ਮਤਲਬ ਉਹ ਪਹਿਲਾਂ ਪੰਜਾਬ ਦਾ DG ਸੀ, ਹੁਣ NIA chief ਆ, ਫਿਰ ਉਹਦੇ ਹਿਸਾਬ ਨਾਲ ਪੰਜਾਬ ਪੁਲਿਸ ਚੱਲਦੀ ਹੈ, ਜਾਂ ਤਾਂ ਐਂ ਹੋ ਗਿਆ ਹੋਊਗਾ। ਜੇ ਫਿਰ ਪੰਜਾਬ ਕੋਲ ਆਪਦੀ ਪੁਲਿਸ ਵੀ ਨਹੀਂ ਬਚੀ ਜੀ, ਫਿਰ ਪੰਜਾਬ 'ਚ ਤਾਂ ਐਮਰਜੈਂਸੀ ਲੱਗਣੀ ਬਾਕੀ ਰਹਿ ਗਈ। ਇਹ ਤਾਂ ਪੰਜਾਬ ਸਰਕਾਰ ਮਤਲਬ ਜਵਾਬ ਦੇਵੇ ਗੱਲ ਦਾ।
ਤਾਂ ਇਸ 10 ਤਰੀਕ ਨੂੰ ਜਿਸ ਤਰ੍ਹਾਂ ਵੱਡਾ ਕੋਈ ਦਿਨ ਰੱਖਿਆ ਗਿਆ ਸੀ, ਵੱਡੀ ਕਾਲ ਰੱਖੀ ਗਈ ਸੀ, ਜੇਕਰ ਮਸਲਾ ਹੁਣ ਵੀ ਹੱਲ ਨਹੀਂ ਹੁੰਦਾ, ਕੋਈ ਅਗਲਾ ਦਿਨ ਚੁਣਿਆ ਗਿਆ ਵੀ ਇਸ ਦਿਨ ਤੋਂ ਅਸੀਂ ਕੋਈ ਵੱਡਾ ਐਕਸ਼ਨ ਕਰਾਂਗੇ?
ਚਰਚਾਵਾਂ ਹੋਈਆਂ ਨੇ ਜੀ ਦੋ ਜਾਂ ਤਿੰਨ ਕਿਸਮ ਦੀਆਂ। ਪਹਿਲੀ ਗੱਲ ਤਾਂ ਇਹ ਹੈ ਕਿ ਜੇ ਯੂਨੀਵਰਸਿਟੀ ਦੇ ਵਿੱਚ ਨਾ ਅਗਲੇ ਤੋਂ ਮਤਲਬ 7-8 ਦਿਨਾਂ ਨੂੰ ਪੇਪਰ ਸ਼ੁਰੂ ਹੋ ਜਾਣੇ ਨੇ ਜੀ ਅਗਲੇ ਸਮੈਸਟਰ ਦੇ, ਇਹ ਜੇ ਉਦੋਂ ਤੱਕ ਚੋਣਾਂ ਅਨਾਉਂਸ ਨਹੀਂ ਹੁੰਦੀਆਂ ਤਾਂ ਅਸੀਂ ਫਿਰ ਇਹ ਜ਼ਿੰਮੇਵਾਰੀ ਲਵਾਂਗੇ ਜੀ ਕਿ ਇੱਥੇ ਕੋਈ ਪੇਪਰ ਨਹੀਂ ਹੋਣਗੇ ਤੇ ਐਡਮਿਨ ਬਲਾਕ ਬੰਦ ਕਰਿਆ ਜਾਊਗਾ ਜੀ। ਇਹ ਪੱਕੀ ਗੱਲ ਆ ਕਿ ਅਸੀਂ ਸਪਸ਼ਟ ਹਾਂ ਕਿ ਯੂਨੀਵਰਸਿਟੀ 'ਚ ਚੱਲੂਗੀ ਤਾਂ ਪੰਜਾਬ ਦੇ ਤੇ ਵਿਦਿਆਰਥੀਆਂ ਦੇ ਹੱਕਾਂ ਅਨੁਸਾਰ ਚੱਲੂਗੀ, ਉਹਨਾਂ ਨੂੰ ਜੇ ਹੱਕ ਮਿਲਣਗੇ ਉਸ ਅਨੁਸਾਰ ਚੱਲੂਗੀ। ਇਹ ਨਹੀਂ ਹੋਊਗਾ ਕਿ ਯੂਨੀਵਰਸਿਟੀ ਨੂੰ ਲੱਗਦਾ ਹੋਵੇ ਪਤਾ ਨਹੀਂ ਪੇਪਰਾਂ 'ਚ ਵਿਦਿਆਰਥੀ ਵਿਅਸਤ ਹੋ ਜਾਣਗੇ ਤੇ ਵੀ ਫਿਰ ਅਸੀਂ ਆਪਦਾ ਕੰਮ ਹੀ ਚਲਾ ਲਾਂਗੇ, ਇਹੋ ਜਿਹਾ ਕੁਝ ਨਹੀਂ ਹੋਊਗਾ। ਫਿਰ ਇੱਥੇ ਪੇਪਰ ਵੀ ਨਹੀਂ ਹੋਣਗੇ, ਕੁਝ ਵੀ ਨਹੀਂ ਹੋਊਗਾ।
ਰਮਨ, ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ। ਤਾਂ ਇਹ ਰਮਨ ਸੀਗੇ ਜੋ ਕਿ ਇਸ ਜਿਹੜੇ ਜੋ ਨੌਜਵਾਨਾਂ ਦਾ ਵੱਲੋਂ ਮੋਰਚਾ ਲਗਾਇਆ ਗਿਆ ਇਸ ਦੀ ਅਗਵਾਈ ਕਰਦੇ ਨੇ। ਤਾਂ ਅੱਜ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਇਹ ਕਹਿੰਦੇ ਨੇ ਕਿ ਬੜਾ ਪੋਜ਼ਿਟਿਵ ਮਾਹੌਲ ਰਿਹਾ। ਤਾਂ ਸਾਡੇ ਨਾਲ ਇਹ ਗੱਲ ਦਾ ਵਾਅਦਾ ਵੀ ਕੀਤਾ ਗਿਆ ਕਿ 2 ਦਿਨਾਂ ਦੇ ਵਿੱਚ ਨੋਟੀਫਿਕੇਸ਼ਨ ਜਿਹੜਾ ਸ਼ਡਿਊਲ ਹੈ ਚੋਣਾਂ ਦਾ ਉਹ ਜਾਰੀ ਹੋ ਜਾਏਗਾ। ਹਾਲਾਂਕਿ ਇਹ ਦੇਖਣਾ ਹੋਏਗਾ ਕਿ ਜਿਹੜਾ ਵਾਅਦਾ ਕੀਤਾ ਗਿਆ, ਜਿਸ ਤਰ੍ਹਾਂ ਦੀ ਗੱਲਾਂ ਬਾਤਾਂ ਇਹਨਾਂ ਨੂੰ ਕਹੀਆਂ ਜਾ ਰਹੀਆਂ, ਹੁੰਦੀਆਂ ਜਾਂ ਨਹੀਂ ਹੁੰਦੇ। ਤਾਂ ਕੈਮਰਾਮੈਨ ਵਿਸ਼ਾਲ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, PU Chandigarh.